ਅਤੇ ਸਾਡੇ ਬਹੁਤ ਸਤਿਕਾਰਯੋਗ ਪੰਚਾਇਤ ਅਫਸਰ ਸਰਦਾਰ ਭਗਵਾਨ ਸਿੰਘ ਜੀ, ਖੇੜਾ ਬਲਾਕ ਦੇ ਬਲਾਕ ਡਿਵੈਲਪਮੈਂਟ ਐਂਡ ਪੰਚਾਇਤ ਅਫਸਰ ਸਰਦਾਰ ਚੰਦ ਸਿੰਘ ਜੀ।
ਸਰਦਾਰ ਚੰਦ ਸਿੰਘ ਬੀਡੀਪੀਓ ਨੇ ਖੇੜਾ ਬਲਾਕ ਦੇ ਇੱਕ ਸਾਲ ਦੌਰਾਨ ਪਿੰਡਾਂ ਦਾ ਸਰਬਪੱਖੀ ਵਿਕਾਸ ਬਿਨਾਂ ਕਿਸੇ ਭੇਦਭਾਵ ਤੋਂ ਕੀਤਾ। ਉਹਨਾਂ ਦੇ ਇਸ ਕਾਰਜ ਤੋਂ ਸਾਰੇ ਪਿੰਡ ਦੇ ਪੰਚ ਸਰਪੰਚ ਖੁਸ਼ ਹਨ, ਪਰ ਕਿਉਂਕਿ ਬਦਲੀ ਇੱਕ ਨਿਯਮ ਹੈ, ਇਸ ਲਈ ਉਹ ਖੇੜਾ ਤੋਂ ਖਮਾਣੋਂ ਚਲੇ ਗਏ ਹਨ। ਇਸ ਮੌਕੇ ਸਟੇਟ ਅਵਾਰਡੀ ਨੌਰੰਗ ਸਿੰਘ ਖਰੋੜ ਨੇ ਬੀਡੀਪੀਓ ਸਰਦਾਰ ਚੰਦ ਸਿੰਘ ਜੀ ਦੇ ਗਲ ਸਿਰੋਪਾਉ ਤੇ ਸਮੁੱਚੇ ਸਟਾਫ ਤੇ ਹੋਰ ਪਤਵੰਤਿਆਂ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਖੇੜਾ ਤੋਂ ਖਮਾਣੋਂ ਭੇਜਿਆ ਗਿਆ।
ਖੇੜਾ ਬਲਾਕ ਦੇ ਬਲਾਕ ਡਿਵੈਲਪਮੈਂਟ ਐਂਡ ਪੰਚਾਇਤ ਅਫਸਰ ਸਰਦਾਰ ਚੰਦ ਸਿੰਘ ਜੀ ਅਤੇ ਸਾਡੇ ਬਹੁਤ ਸਤਿਕਾਰਯੋਗ ਪੰਚਾਇਤ ਅਫਸਰ ਸਰਦਾਰ ਭਗਵਾਨ ਸਿੰਘ ਜੀ, ਮੇਰਾ ਸਮੁੱਚਾ ਸਟਾਫ ਨਹੀਂ, ਮੇਰਾ ਸਮੁੱਚਾ ਭਰਾ ਵਰਗ, ਭੈਣਾਂ ਬੈਠੀਆਂ ਨੇ। ਮੈਂ ਇੱਕ ਗੋਰਖੇ ਦੇ ਨਾਤੇ ਮੈਂ ਆਪਣੇ ਸਾਰਿਆਂ ਨੂੰ ਭਰਾ ਹੀ ਸਮਝਦਾ ਹੁੰਦਾ ਵੀ ਜਿੱਥੇ ਵੀ ਮੈਂ ਕੋਈ ਕਿਸੇ ਪੰਚਾਇਤ ਸੈਕਟਰੀ ਨੂੰ ਮਿਲਾਂ ਜਾਂ ਬੀਡੀਪੀਓ ਨੂੰ ਮਿਲਾਂ ਜਾਂ ਏਡੀਪੀਓ ਨੂੰ ਮਿਲਾਂ ਜਾਂ ਕਿਸੇ ਨੂੰ ਵੀ ਮਿਲਾਂ, ਮੈਂ ਇੱਕ ਪਰਿਵਾਰਕ ਤੌਰ 'ਤੇ ਹੀ ਮਿਲਦਾ। ਸਾਰੇ ਮੈਨੂੰ ਸਾਥੀ ਜਾਣਦੇ ਨੇ ਲਗਭਗ। ਸੋ ਅੱਜ ਵੈਸੇ ਤਾਂ ਚਲੋ ਵਿਦਾਇਗੀ ਸਮਾਰੋਹ ਤਾਂ ਮੈਂ ਨਹੀਂ ਕਹਿੰਦਾ, ਕਿਉਂਕਿ ਸਾਡਾ ਜ਼ਿਲ੍ਹਾ ਇੱਕੋ ਹੈ। ਅਸੀਂ ਤਾਂ ਇਹਨਾਂ ਦੇ ਨਾਲ ਚਾਹੇ ਖਮਾਣੋ ਹੋਣ, ਚਾਹੇ ਬਸੀ ਹੋਣ, ਚਾਹੇ ਕਿਸੇ ਵੀ ਬਲਾਕ ਦੇ ਹੋਣ, ਐਨਯੂਨੇਟ ਤਾਂ ਸਾਡੀ ਤਾਂ ਰਹਿਣੀ ਹੈ। ਪਰ ਇੱਕ ਸਾਲ ਦੇ ਵਿੱਚ ਜੋ ਇੱਥੇ ਖੇੜਾ ਬਲਾਕ ਦੇ ਵਿੱਚ ਸਾਡੇ ਬੀਡੀਪੀਓ ਸਰਦਾਰ ਚੰਦ ਸਿੰਘ ਜੀ ਨੂੰ ਸ਼ਾਬਾਸ਼ ਦੇਣਾ ਚਾਹੁੰਦਾ ਹੈ ਕਿ ਇਹਨਾਂ ਨੇ ਸਾਡੇ ਖੇੜੇ ਬਲਾਕ ਨੂੰ ਤਰੱਕੀਆਂ ਤੇ ਲੈ ਕੇ ਗਏ ਨੇ। ਤੇ ਅੱਗੇ ਵਾਸਤੇ ਮੈਂ ਸਮੁੱਚੀ ਟੀਮ ਸਾਡੀ ਸਾਰੀ ਇੱਥੇ ਉਹ ਹੈ, ਸਾਡੇ ਪੰਚਾਇਤ ਅਫਸਰ ਜਦੋਂ ਵੀ ਕੋਈ ਕੰਮ ਹੁੰਦਾ, ਬੀਡੀਪੀਓ ਸਾਹਿਬ ਅਜੇ ਬਿਜੀ ਹੁੰਦੇ ਨੇ, ਸਾਨੂੰ ਜਦੇ ਕਹਿੰਦੇ ਜੀ ਤੁਸੀਂ ਉੱਥੇ ਸਟੇਜ ਜਾ ਕੇ ਜ਼ਰੂਰ ਸਾਂਭਣੀ ਹੈ। ਮੈਂ ਜਿਸ ਤਰ੍ਹਾਂ ਮੈਂ ਦੱਸਣਾ ਚਾਹੁੰਦਾ, ਚੁੰਨੀ ਪ੍ਰੋਗਰਾਮ ਸੀਗਾ, ਮੈਂ ਬਹੁਤ ਹੀ ਅਰਜੈਂਟ ਕੰਮ ਦੇ ਵਿੱਚ ਸੀਗਾ, ਪਰ ਇਹਨਾਂ ਨੇ ਕਿਹਾ ਵੀ ਜ਼ਰੂਰ ਆਉਣਾ ਹੈ। ਇਹਨਾਂ ਦੇ ਪਿਆਰ ਸਦਕਾ, ਗੱਲ ਪਿਆਰ ਦੀ ਹੁੰਦੀ ਹੈ ਵੀ ਕੋਈ ਅਹਿਮੀਅਤ ਨਹੀਂ ਹੁੰਦੀ ਵੀ ਬੰਦਾ ਕਿੱਥੇ ਬੈਠਾ ਕਿੱਥੇ ਨਹੀਂ, ਉਸ ਤੋਂ ਵੀ ਵੱਧ ਗੱਲ ਪਿਆਰ ਦੀ ਹੈ। ਸਾਨੂੰ ਬਹੁਤ ਸਾਰਾ ਪਿਆਰ ਇਹਨਾਂ ਨੇ ਦਿਲੋਂ ਦਿੱਤਾ ਹੈ। ਪਿਛਲੇ ਸਮੇਂ ਦੇ ਵਿੱਚ ਕਈ ਵਾਰੀ ਇਹਨਾਂ ਨੂੰ ਅਸੀਂ ਛੋਟੇ-ਮੋਟੇ ਕੰਮ ਵੀ ਕਹੇ ਜਿਹੜੇ ਜੈਨੂਅਨ ਸੀਗੇ ਸਾਡੇ ਖੇੜੇ ਬਲਾਕ ਦੀ ਤਰੱਕੀ ਵਾਸਤੇ, ਸਾਡਾ ਕੋਈ ਪਰਸਨਲ ਕੰਮ ਨਹੀਂ। ਅਸੀਂ ਆ ਪਿੰਡ ਦਾ ਕੋਈ ਹੁੰਦਾ ਸੀ ਵੀ ਆਪਾਂ ਉੱਥੇ ਇਹ ਕਰ ਲਈਏ, ਉਹ ਕਰ ਲਈਏ, ਇਹਨਾਂ ਨੇ ਸਿਰ ਮੱਥੇ ਪ੍ਰਵਾਨ ਕੀਤਾ ਤੇ ਸਾਨੂੰ ਉਹ ਪਿੰਡਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਹੁਣ ਸਰਪੰਚ ਸਾਹਿਬ ਬੈਠੇ ਨੇ ਸਰਦਾਰ ਬਲਜਿੰਦਰ ਸਿੰਘ ਜੀ, ਇਹਨਾਂ ਦੇ ਵੀ ਜਿੱਥੇ ਸਰਪੰਚ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਹੀ ਵਧੀਆ ਨਾਟਕ ਤਿਆਰ ਕਰਿਆ ਹੋਇਆ ਇਹਨਾਂ ਨੇ, ਮਿੱਟੀ ਰੁਦਨ ਕਰੇ, ਆਪਾਂ ਸਾਰਿਆਂ ਨੇ ਦੇਖਿਆ, ਉਹਦੇ ਤਾਂ ਕੋਈ ਦੋ ਰਾਵਾਂ ਨਹੀਂ। ਮਨ ਉਹਦੇ ਨਾਲ ਨਾਲ ਅਸੀਂ ਆਪਣੀ ਡਿਊਟੀ ਤੋਂ ਇਲਾਵਾ ਜਦੋਂ ਅਸੀਂ ਹੁਣ ਮੈਂ ਬੇਸ਼ੱਕ as a lecturer, vice principal retire ਹੋਣ ਦੇ ਨਾਤੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਸਾਡੇ ਬਹੁਤ ਹੀ ਰਿਸਪੈਕਟਡ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਨੇ ਲੀਗਲ ਅਵੇਅਰਨੈਸ ਤੇ ਮੈਨੂੰ ਲੀਗਲ ਐਡਵਾਈਜ਼ਰ ਰੱਖਿਆ। ਇਹ ਸਾਡੀਆਂ ਸੇਵਾਵਾਂ ਦਾ ਸਿੱਟਾ ਹੁੰਦਾ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੇ ਰੱਖਿਆ। ਫਿਰ ਡੀਸੀ ਵੱਲੋਂ ਸਾਨੂੰ ਸੋਸ਼ਲ ਮੀਡੀਆ ਨੋਡਲ ਅਫਸਰ ਲਾਇਆ ਹੋਇਆ। ਇਹ ਸਾਰੀਆਂ ਹੀ ਤੁਹਾਡੀਆਂ ਸੇਵਾਵਾਂ ਨੇ ਜਦੋਂ ਤੁਸੀਂ ਐਕਸਟਰਾ ਕੰਮ ਕਰਦੇ ਹੋ। ਇੱਥੇ ਜਿੰਨੇ ਵੀ ਸਾਡੇ ਬਸੀ ਬਲਾਕ ਦੇ ਵਿੱਚ ਪੰਚਾਇਤਾਂ ਆਈਆਂ, ਅਸੀਂ ਉੱਥੇ ਵੀ ਲੈਕਚਰ ਕੀਤਾ ਚਾਹੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਮੈਂ ਸਾਰੇ ਹੀ ਜਿਹੜਾ ਆਪਣੇ ਦਫ਼ਤਰੀ ਸਟਾਫ ਦਾ, ਸਰਪੰਚਾਂ ਪੰਚਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਮੈਨੂੰ ਇੱਥੇ ਪੂਰਨ ਸਹਿਯੋਗ ਦਿੱਤਾ, ਜਿਨ੍ਹਾਂ ਸਦਕਾ ਮੈਂ ਬਲਾਕ ਖੇੜਾ ਵਿੱਚ ਬਹੁਤ ਵਧੀਆ ਮਤਲਬ ਤਰੀਕੇ ਨਾਲ ਕੰਮ ਕੀਤਾ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਬਹੁਤ ਵਧੀਆ ਇੱਥੇ ਜਿਹੜੀ ਕਾਰਗੁਜ਼ਾਰੀ ਨਾਲ ਕੰਮ ਕੀਤਾ।
ਤੁਹਾਨੂੰ ਤੁਹਾਡੇ ਸਟਾਫ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਸੀ?
ਸਟਾਫ ਦਾ ਪੂਰਨ ਸਹਿਯੋਗ ਨਾਲ ਜਿਹੜਾ ਬਲਾਕ ਅੱਗੇ ਗਿਆ, ਬਹੁਤ ਸਹਿ- ਸਹਿਯੋਗ ਰਿਹਾ।
ਤੇ ਮੰਨ ਲਓ ਪਿੰਡਾਂ ਦਾ ਕੀ ਲਗਾਓ ਸੀਗਾ ਤੁਹਾਡੇ ਨਾਲ?
ਪਿੰਡਾਂ ਦਾ ਸਰਪੰਚਾਂ ਪੰਚਾਂ ਦਾ, ਦੇਖੋ ਅੱਜ ਵੀ ਜਿਵੇਂ ਸਰਪੰਚ ਰਜਿੰਦਰਗੜ੍ਹ ਤੋਂ ਮੇਰੇ ਨਾਲ ਖੜ੍ਹੇ ਆ, ਢੋਲਾ ਤੋਂ ਆਏ ਆ, ਕਾਫੀ ਸਰਪੰਚਾਂ ਦਾ ਬਹੁਤ ਸਹਿਯੋਗ ਰਿਹਾ।
ਕਹਿਣਾ ਚਾਹੋਗੇ ਤੁਸੀਂ?
ਅੱਜ ਖੁਸ਼ੀ ਅਤੇ ਗਮੀ ਦੋਨੇ ਚੀਜ਼ਾਂ ਨੇ ਕਿ ਜਿਹੜੇ ਸਰਦਾਰ ਚੰਦ ਸਿੰਘ ਬੀਡੀਪੀਓ ਸਾਡੇ ਖੇੜਾ ਬਲਾਕ ਦੇ ਵਿੱਚ, ਉਹਨਾਂ ਨੇ ਇੱਕ ਸਾਲ ਤੋਂ ਵੀ ਵੱਧ ਸੇਵਾ ਕੀਤੀ ਹੈ। ਸਾਡੇ ਸਾਰੇ ਹੀ ਖੇਤਾਂ, ਇੱਥੇ ਪਿੰਡਾਂ ਦੇ ਵਿੱਚ, ਚਾਹੇ ਖੇਤਾਂ ਦੇ ਵਿੱਚ ਪਾਣੀ ਦੇਣ ਦੀ, ਟੋਭਿਆਂ ਤੋਂ ਪਾਣੀ ਦੇਣ ਦੀ ਪ੍ਰੋਸੈਸ ਸੀਗਾ, ਉਹ ਬਹੁਤ ਹੀ ਵਧੀਆ ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ। ਇਸ ਤੋਂ ਇਲਾਵਾ ਪਿੰਡਾਂ ਦੇ ਵਿਕਾਸ ਦੀ ਉਹ ਗੱਲ ਕਰਦੇ ਸੀਗੇ ਕਿ ਕਿਹੜੇ ਪਿੰਡ ਵਿੱਚ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੇ ਪਿੰਡ ਵਿੱਚ ਕਿਹੜੀ ਚੀਜ਼ ਦੀ ਲੋੜ ਹੈ। ਹਰ ਪੰਚ ਸਰਪੰਚ ਨਾਲ, ਜਿਵੇਂ ਮੇਰੇ ਨਾਲ ਸਾਡੇ ਇਸਰੇਲ ਤੋਂ ਸਰਪੰਚ ਸੁਖਬੀਰ ਸਿੰਘ ਜੀ ਖੜ੍ਹੇ ਨੇ, ਹਰ ਸਰਪੰਚ ਨਾਲ ਉਹਨਾਂ ਦਾ ਰਾਬਤਾ ਕਾਇਮ ਸੀ। ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ, ਗਰਾਊਂਡ ਲੈਵਲ 'ਤੇ ਸੀਗਾ। ਇਸ ਤੋਂ ਇਲਾਵਾ ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਸਾਡੀ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਵੱਡਾ ਇਨੀਸ਼ੀਏਟਿਵ ਲੈ ਰਹੀ ਹੈ ਕਿ ਇਹਨੂੰ ਅਸੀਂ ਜੜ੍ਹ ਤੋਂ ਪੱਟਣਾ, ਉਸ ਦੇ ਲਈ ਵੀ ਬਹੁਤ ਉਹਨਾਂ ਨੇ ਪ੍ਰੋਗਰਾਮ ਕਰਾਏ, ਚਾਹੇ ਢੋਲਾ ਸੀ, ਬੋਰਾ ਸੀਗਾ, ਚੁੰਨੀ ਕਲਾਂ ਸੀਗਾ, ਸੈਣੀ ਮਾਜਰੇ ਸੀਗਾ। ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਕਰਾਏ ਯੁੱਧ ਨਸ਼ਿਆਂ ਵਿਰੁੱਧ। ਉਹਦੇ ਵਿੱਚ ਮਿੱਟੀ ਰੁਦਨ ਕਰੇ ਦੇ ਨਾਟਕ ਕਰਵਾਏ ਗਏ। ਉਸ ਦੇ ਲਈ ਵੀ ਉਹ ਪ੍ਰਸ਼ੰਸਾ ਦੇ ਪਾਤਰ ਨੇ ਕਿ ਸਾਡੇ ਖੇ ਬਲਾਕ ਦੇ ਵਿੱਚ ਲੋਕਾਂ ਨੂੰ ਜਾਗਰਤ ਕੀਤਾ ਕਿ ਅਸੀਂ ਜ਼ੀਰੋ ਲੈਵਲ 'ਤੇ ਖੇੜੇ ਬਲਾਕ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨਾ ਹੈ, ਵੀ ਬਿਲਕੁਲ ਵੀ ਖਤਮ ਕਰ ਦੇਣਾ ਸੀ। ਇਸ ਦੇ ਨਾਲ ਹੀ ਪਿੰਡਾਂ ਦਾ ਜੋ ਵਿਕਾਸ ਕਰਾਏ, ਪਿਛਲੇ ਸ- ਸਮੇਂ ਦੇ ਵਿੱਚ ਸਾਡੇ ਕੋਲ ਇੱਥੇ ਸਾਡੇ ਪੰਚਾਇਤ ਮੰਤਰੀ ਬਹੁਤ ਹੀ ਸਤਿਕਾਰਯੋਗ ਸੌਂਦ ਸਾਹਿਬ ਆਏ ਸੀ। ਉਹਨਾਂ ਨੇ ਸਾਡੇ ਇਸਰਹੇਲ ਦੇ ਵਿੱਚ ਆ ਕੇ ਟੋਬੇ ਦਾ ਦਿਖਾਇਆ ਕਿ ਜਿਹੜਾ ਟੋਬਾ ਹੈ ਸੜਕ ਵਾਲੇ ਪਾਸੇ ਹੈ, ਉਹਨੂੰ ਇੱਧਰ ਥੋੜ੍ਹਾ ਜਿਹਾ ਸਾਈਡ 'ਤੇ ਕਰਕੇ ਵੀ ਇੱਧਰਲੇ ਪਾਸੇ ਅਸੀਂ ਗਰੀਨਰੀ ਲਾ ਦਈਏ, ਇੱਧਰਲੇ ਪਾਸੇ ਅਸੀਂ ਟੋਬੇ ਨੂੰ ਪੱਟ ਲਈਏ ਤਾਂ ਕਿ ਪਾਰਕਿੰਗ ਵੀ ਬਣ ਜਾਵੇ ਅਤੇ ਪਾਣੀ ਦਾ ਨਿਕਾਸ ਵੀ ਵਧੀਆ ਹੋ ਜਾਵੇ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਵੀ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਹੈ, ਨਾਲ ਬੀਡੀਪੀਓ ਸਰਦਾਰ ਚੰਦ ਸਿੰਘ ਵੀ ਸੀਗੇ, ਕਿ ਇਹਦਾ ਪਾਣੀ ਦਾ ਨਿਕਾਸੀ ਦਾ ਸ- ਪ੍ਰਬੰਧ ਹੈ ਜਿਹੜਾ ਆਪਾਂ ਪੰਚਾਇਤੀ ਖੇਤਾਂ ਨੂੰ ਦਈਏ, ਉਹਦੇ ਲਈ ਵੀ ਉਹ ਉਪਰਾਲਾ ਕਰ ਰਹੇ ਸੀਗੇ। ਪਰ ਚਲੋ, ਕਿਉਂਕਿ ਜਿਹੜੀ ਇਹ ਇੱਕ ਜੋਬ ਦਾ ਪਾਰਟ ਹੈ ਵੀ ਬਦਲੀ ਹੋਣੀ, ਟਰਾਂਸਫਰ ਹੋਣੀ, ਅੱਜ ਸਾਡੇ ਕੋਲੋਂ ਉਹ ਵਿਦਾ ਹੋ ਕੇ ਜਾ ਰਹੇ ਨੇ, ਪਰ ਜਿਹੜੀਆਂ ਪਿਆਰ ਦੀਆਂ ਤੰਦਾਂ ਕਹਿ ਸਕਦੇ ਹਾਂ ਪੰਜਾਬੀ ਸ਼ਬਦ ਦੇ ਵਿੱਚ, ਉਹਨਾਂ ਦੀਆਂ ਸਾਡੇ ਨਾਲ ਜੁੜੀਆਂ ਹੋਈਆਂ ਸਨ। ਸਾਡਾ ਮੋਹ ਸੀਗਾ। ਸਾਨੂੰ ਖੁਸ਼ੀ ਇਸ ਦੀ ਗੱਲ ਦੀ ਹੈ ਵੀ ਚਲੋ ਟਰਾਂਸਫਰ ਸਾਡੇ ਜ਼ਿਲ੍ਹੇ ਵਿੱਚ ਹੋਈ ਹੈ, ਦੁੱਖ ਇਸ ਗੱਲ ਦਾ ਵੀ ਸਾਡੇ ਖੇੜੇ ਬਲਾਕ ਦੇ ਵਿੱਚੋਂ ਉਹ ਟਰਾਂਸਫਰ ਹੋ ਕੇ ਗਏ ਨੇ। ਸੋ ਮੈਂ ਇੱਕ ਵਾਰੀ ਫੇਰ ਸਾਡੇ ਬਹੁਤ ਹੀ ਸਤ- ਸਤਿਕਾਰਯੋਗ ਬੀਡੀਪੀਓ ਸਰਦਾਰ ਚੰਦ ਸਿੰਘ ਜੀ ਦੇ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਦਿਨ ਰੁੱਗਣੇ ਰਾਤ ਚੌਗੁਣੀ ਤਰੱਕੀ ਕਰਨ। Thank you.